ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਮਹਿੰਗੇ ਸ਼ਬਦ ਦਾ ਉਚਾਰਨ ਸਿੱਖਣਾ ਹੈ। YouTube ਦੀ ਲਿਸਟ, ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਇਹ ਜਿਹੜਾ ਸ਼ਬਦ ਹੈ ਆਸਾ ਰਾਗ ਦੇ ਵਿੱਚ ਆਉਂਦਾ ਹੈ ਤੇ 402 ਅੰਗ ਤੇ ਆਉਂਦਾ ਹੈ। 402 ਅੰਗ ਤੇ ਆਸਾ ਰਾਗ। ਆਸਾ ਮਹੱਲਾ ਪੰਜਵਾਂ। ਅਪੁਸ਼ਟ ਬਾਦ ਤੇ ਭਈ ਸੀਧਰੀ। ਅਪੁਸ਼ਟ ਬੋਲਣਾ, ਆਪ ਸੱਟ ਨਹੀਂ ਕਹਿਣਾ, ਧਿਆਨ ਰੱਖਣਾ। ਐੜਾ ਜਿਹੜਾ ਸੰਗਤ ਜੀ, ਇਹ ਸੰਬੰਧਕ ਲਾ ਕੇ ਇਹਨੂੰ ਵੱਖਰਾ ਕਰ ਦੇਣਾ ਹੈ ਤੇ ਪੁਸ਼ਟ ਬਾਅਦ 'ਚ ਬੋਲ ਕੇ ਜਿਹੜਾ ਐੜਾ ਹੈ ਵੱਖਰਾ ਸੰਬੰਧਕ ਲਾ ਕੇ ਉਚਾਰਨ ਕਰੋਗੇ ਤੇ ਇਸ ਦਾ ਉਚਾਰਨ ਸ਼ੁੱਧ ਹੋਵੇਗਾ। ਜੇ ਆਪਾਂ ਐੜਾ ਸੰਬੰਧਕ ਨਹੀਂ ਲਾਉਂਦੇ, ਅਪਸਟ ਬੋਲਦੇ ਹਾਂ, ਪਾਠ ਗਲਤ ਹੈ। ਇਸ ਦਾ ਸ਼ੁੱਧ ਉਚਾਰਨ ਹੈ ਅਪੁਸ਼ਟ। ਅਪੁਸ਼ਟ ਬੋਲਣਾ ਐੜਾ ਸੰਬੰਧਕ ਲਾ ਕੇ। ਅਪੁਸ਼ਟ ਬਾਤ ਤੇ ਭਈ ਸੀਧਰੀ, ਸੀ ਧਰੀ ਨਹੀਂ ਕਹਿ ਦੇਣਾ, ਸੀਧਰੀ। ਦੂਤ ਦੁਸ਼ਟ ਸੱਜਣੀ, ਸੱਜਣੀ ਪਾਠ ਬੋਲਣਾ ਹੈ, ਸੱਜਣ ਈ ਨਹੀਂ ਕਹਿ ਦੇਣਾ। ਸੱਜ ਪਾਠ ਵੱਖਰਾ ਹੈ, ਨਹੀਂ ਵੱਖਰਾ ਹੈ, ਭਾਵ ਸੰਬੰਧਕ ਲਾ ਕੇ ਉਚਾਰਨ ਕਰਨੇ ਨੇ। ਸੱਜ ਨਹੀਂ ਲਿਖਿਆ ਇਕੱਠਾ ਹੈ, ਬੋਲਣਾ ਵੀ ਇਕੱਠਾ ਹੈ, ਪਰ ਇਸ ਦਾ ਜਿਹੜਾ ਉਚਾਰਨ ਹੈ ਸੱਜਣ ਈ ਨਹੀਂ ਕਹਿ ਦੇਣਾ, ਸੱਜ ਨਹੀਂ ਬੋਲਣਾ, ਨੰਨਾ ਈੜੀ ਨਹੀਂ ਨਾਲ ਲਾਉਣਾ ਹੈ, ਸੱਜ ਨਹੀਂ। ਅੰਧਕਾਰ ਮੈਂ ਰਤਨ ਪ੍ਰਗਾਸਿਆ, ਮਲੀਨ ਬੁੱਧ ਹਸ਼ਨੀ। ਇਹ ਪਾਠ ਸੰਗਤ ਜੀ ਇਕੱਠਾ ਹੈ ਸਾਰਾ, ਇਹ ਵੱਖਰੇ ਉਚਾਰਨ ਨਹੀਂ ਕਰਨੀ, ਹਸ਼ਨੀ। ਜੋ ਕਿਰਪਾ ਗੋਬਿੰਦ ਭਈ, ਸੁਖ ਸੰਪਤ ਹਰ ਨਾਮ ਫਲ ਲਾਗੇ ਪਾਏ, ਸਤਿਗੁਰ ਮਿਲਈ। ਮਿਲਈ ਮਿਲਈ ਜਿਹੜਾ ਪਾਠ ਸੰਗਤ ਜੀ ਮੰਮੇ ਨੂੰ ਸਿਹਾਰੀ ਹੈ, ਇਹ ਸੰਬੰਧਕ ਲਾ ਕੇ ਉਚਾਰਨ ਕਰਨੀ ਮਿਲਈ ਮਿਲਈ। ਮੰਮੇ ਨੂੰ ਸਿਹਾਰੀ ਜਿਹੜੀ ਵੱਖਰੀ ਕਰ ਦੇਣੀ ਹੈ ਤੇ ਲਈ ਵੱਖਰਾ ਹੈ, ਇਕੱਠਾ ਬੋਲਣਾ ਮਿਲਈ। ਰਹਾਉ। ਮੋਹਿ ਕਿਰਪਨ ਕੋ ਕੋਇ ਨ ਜਾਣਤ, ਸਗਲ ਭਵਨ ਪ੍ਰਗਟਈ। ਪ੍ਰਗਟਈ ਟੈਂਕਾ ਤੇ ਈੜੀ ਬਿਹਾਰੀ ਵੱਖਰੀ ਹੈ, ਪ੍ਰਗ ਪਾਠ ਵੱਖਰਾ ਕਰਨਾ ਹੈ, ਪ੍ਰਗਟਈ ਪਾਠ ਇਕੱਠਾ ਬੋਲਣਾ ਹੈ, ਪ੍ਰਗਟਈ। ਇਹ ਜਿਹੜਾ ਤੁਹਾਨੂੰ ਵੱਖਰਾ ਕਰਕੇ ਦੱਸਦੇ ਆ, ਤੁਹਾਨੂੰ ਸਮਝਾਉਣ ਵਾਸਤੇ ਦੱਸਦੇ ਆ ਕਿ ਤੁਹਾਨੂੰ ਇਸ ਦੀ ਸਮਝ ਛੇਤੀ ਜਲਦੀ ਲੱਗ ਜਾਵੇ। ਪ੍ਰਗਟਈ। ਸੰਗ ਬੈਠਣੋ ਕਹੀ ਨਾ ਪਾਵਤ, ਹੁਣ ਸਗਲ ਚਰਨ ਸੇਵਈ ਸੇਵਈ। ਆੜ ਆੜ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਬੁਝ ਪਾਠ ਸੰਗਤ ਜੀ ਪੋਲਾ ਹੈ, ਬੁੱਝ ਨਹੀਂ ਕਹਿ ਦੇਣਾ, ਬੁਝ ਪੋਲਾ।
ਏਕ ਬੋਲ ਪੀ ਖਵਤੋ ਨਾਹੀ ਸਾਧ ਸੰਗਤ ਸੀਤਲਈ। ਸੀਤਲਈ ਪਾਠ ਸੰਗਤ ਜੀ ਇਕੱਠਾ ਹੈ, ਧਿਆਨ ਰੱਖਣਾ, ਸੀਤਲ ਈ ਨਹੀਂ ਕਹਿ ਦੇਣਾ, ਸੀਤਲਈ, ਸੀਤਲਈ। ਏਕ ਜੀਹ ਹਾਹਾ ਮੁਕਤਾ ਹੈ, ਜੱਜੇ ਨੂੰ ਬਿਹਾਰੀ ਲੱਗੀ ਹੈ, ਜੀਹ ਹਾਹਾ ਪੂਰਾ ਬੋਲਣਾ। ਏਕ ਜੀਹ ਗੁਣ ਕਵਨ ਵਖਾਨੈ, ਵਖਾਣੈ ਨਹੀਂ ਕਹਿ ਦੇਣਾ, ਨਾਣਾ ਨਹੀਂ ਬੋਲਣਾ, ਨੰਨਾ ਬੋਲਣਾ, ਵਖਾਨੈ। ਅਗਮ ਅਗਮ ਅਗਮਈ, ਦਾਸ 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 ਕੋ ਕਰੀਓ, ਜਨ ਨਾਨਕ ਹਰ ਸਰਣਈ। ਸਰਣਈ ਪਾਠ ਵੀ ਇਕੱਠਾ ਹੈ, ਅਗਮਈ ਪਾਠ ਵੀ ਇਕੱਠਾ ਹੈ। ਅਗਮ ਈ ਨਹੀਂ ਕਹਿ ਦੇਣਾ, ਅਗਮਈ, ਅਗਮਈ ਸਰਣਈ, ਇਸ ਤਰ੍ਹਾਂ ਉਚਾਰਨ ਕਰਨੇ ਨੇ। ਸੋ ਸੰਗਤ ਜੀ, ਤੁਹਾਨੂੰ ਇਸ ਪਾਵਨ ਪਵਿੱਤਰ ਸ਼ਬਦ ਦੀ ਸਮਝ ਲੱਗ ਗਈ ਹੋਵੇਗੀ, ਇਸ ਦਾ ਉਚਾਰਨ ਸਮਝ ਆ ਗਿਆ ਹੋਵੇਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਰੀਆਂ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।